ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਮੇਰੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰੀ ਵੀਡੀਓ ਨੂੰ ਕਰ ਲਿਓ ਸ਼ੇਅਰ। ਇੰਦਰ ਤੇ ਨੈਣ ਹੁਣੀ ਆਉਣ ਵਾਲੇ ਆ ਸਕੂਲ ਤੋਂ, ਤੇ ਆਪਾਂ ਉਹਨਾਂ ਲਈ ਕੱਪੜੇ ਲਿਆ ਕੇ ਰੱਖ ਲਿਆ, ਕਿਉਂਕਿ ਫਿਰ ਆਉਂਦੇ ਉਹਨਾਂ ਦੀ ਯੂਨੀਫਾਰਮ ਚੇਂਜ ਕਰਨੀ ਹੁੰਦੀ ਆ। ਤੇ ਬਸ ਉਹਨਾਂ ਦੇ ਆਉਣ ਦੇ ਵਿੱਚ ਦਸ ਮਿੰਟ ਪਏ ਆ, ਫਿਰ ਪਿਕ ਕਰਦੇ ਆ। ਦੇਖਿਓ ਉਹਨਾਂ ਨੇ ਸੁਣਿਓ ਗੱਲਾਂ ਕੀ ਕਰਦੇ ਆ, ਕਿਉਂਕਿ ਇੰਦਰ ਦਾ ਤਾਂ ਰੋਜ਼ ਹੀ ਉਹ ਸਵੇਰੇ ਉੱਠ ਕੇ ਉਹਨੇ ਇੱਕ ਹੀ ਗੱਲ ਕਹਿਣੀ ਹੁੰਦੀ ਆ, ਮੰਮਾ ਅੱਜ ਸਕੂਲ ਨਹੀਂ ਹੈ ਜਾਣਾ। ਜਾਂ ਉਹ ਕੋਲ ਕੋਲ ਇੱਕ ਗੱਲ ਹੁੰਦੀ ਆ ਕਿ ਮੰਮਾ ਕੱਲ੍ਹ ਛੁੱਟੀ ਆ, ਅੱਜ ਹੀ ਜਾਣਾ ਵਾ। ਅਤੇ ਹੁਣ ਬਸ ਉਹਨੇ ਕੱਲ੍ਹ ਜਾਣਾ, ਫਿਰ ਉਹਨੂੰ ਸੈਟਰਡੇ ਜਿਹੜੀ ਸੰਡੇ ਛੁੱਟੀ ਹੁੰਦੀ ਆ। ਅਤੇ ਚਾਹ ਪਾਣੀ ਆਪਾਂ ਉਹਨਾਂ ਨੂੰ ਬਣਾ ਕੇ ਰੱਖਤੀ, ਚਾਹ ਚਾਹ ਪੀਂਦੇ ਹੁੰਦੇ ਆ ਕੇ। ਅਤੇ ਜੇ ਰੋਟੀ ਕਹੀ ਤਾਂ ਫਿਰ ਆਪਾਂ ਰੋਟੀ ਦੇ ਦਾਂਗੇ ਬਣਾ ਕੇ, ਪਰੌਂਠੀ ਵਗੈਰਾ। ਅਤੇ ਸੁਣਿਓ ਉਹਨਾਂ ਦੀਆਂ ਗੱਲਾਂ। ਅਤੇ ਇੱਕ ਵਾਰ ਫਿਰ ਤੋਂ ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਡੇ ਨਿੱਕੇ ਨਿੱਕੇ ਬੱਚੇ ਪਹਿਲਾਂ ਘਰੇ ਹੁੰਦੇ ਸੀ, ਹੁਣ ਸਕੂਲੇ ਜਾਣ ਲੱਗ ਗਏ ਦੋਨੇ ਜਾਣੇ। ਪਹਿਲਾਂ ਸਕੂਲੇ ਤੋਰ ਦਿੰਦੇ ਹਾਂ, ਫਿਰ ਵੇਟ ਕਰੀ ਜਾਂਦੇ ਹਾਂ, ਘੰਟਾ ਰਹਿ ਗਿਆ ਆਉਣ ਦੇ ਵਿੱਚ, ਦੋ ਘੰਟੇ ਰਹਿ ਗਏ, ਅਤੇ ਹੁਣ ਜਸਟ ਟੈਨ ਮਿੰਟਸ ਬਾਕੀ ਆ ਅਤੇ ਆ ਜਾਣਗੇ। ਘਰ ਮੂਹਰੇ ਹੀ ਉਤਰ ਜਾਂਦੇ ਹੁੰਦੇ ਆ, ਅਤੇ ਉੱਥੋਂ ਆਪਾਂ ਦੇਖੀ ਲੈ ਕੇ ਆਵਾਂਗੇ। ਅਤੇ ਬਣੇ ਰਹੋ ਜੁੜੀ ਵੀਡੀਓ ਦੇ ਨਾਲ ਸਾਡੇ ਨਾਲ। ਇੱਕ ਅਮਰੂਦ ਦਿਖ ਗਿਆ ਮੈਨੂੰ, ਆਪਾਂ ਤੋੜ ਕੇ ਖਾਂਦੇ ਹਾਂ, ਕਿਉਂਕਿ ਮੈਨੂੰ ਅਮਰੂਦ ਬਹੁਤ ਸਵਾਦ ਲੱਗਦੇ ਕੱਚੇ ਕੱਚੇ। ਆ ਜਾ ਆ ਜਾ, ਆ ਗਿਆ ਆ ਗਿਆ ਆ ਗਿਆ ਆ ਗਿਆ। ਉਹ ਨਹੀਂ ਆਉਂਦਾ। ਆਪਾਂ ਤੋੜ ਲਿਆ ਅਮਰੂਦ। ਕੱਚੇ ਅਮਰੂਦ ਆਪਾਂ ਨੂੰ ਜ਼ਿਆਦਾ ਪਸੰਦ ਆ। ਜਦ ਤੱਕ ਉਹ ਨਹੀਂ ਆਉਂਦੇ ਤਦ ਤੱਕ ਆਪਾਂ ਖਾਂਦੇ ਹਾਂ ਅਮਰੂਦ। ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇੰਦਰ ਦੀ ਆਉਂਦੀ ਆ ਬੱਸ ਤੇ ਹੁਣ ਆਪਾਂ ਪਿਕ ਕਰਾਂਗੇ। ਆ ਜਾ ਆ ਜਾ ਆ ਜਾ, ਚਲੋ।
ਮੰਮੀ ਦੇ ਦੂ ਤਾਂ ਪੀਤੂ ਦੁੱਧੀ ਦਾ ਟਿਕ।
ਮੈਂ ਤੈਨੂੰ ਗੋਦੀ ਚੱਕ ਲਾਂ। ਚੱਲ ਚੱਲ ਨੈਣ, ਚਲੋ ਚਲੋ ਚਲੋ। ਮੰਮਾ ਗਈ ਹੋਈ ਆ ਸਾਗ ਤੋੜਨ।
ਮੰਮਾ, ਮੇਰਾ ਪਾਪਾ ਕਿੱਥੇ ਲਾ?
ਤੇਰਾ ਪਾਪਾ ਖੇਤ ਗਿਆ ਹੋਇਆ।
ਖੇਤ?
ਹਾਂ। ਉਹ ਬੱਚੇ ਕਿਵੇਂ ਬਾਏ ਕਰਦੇ ਸੀ?
ਆਵੇ।
ਇਹ ਤੇਰੇ ਫਰੈਂਡ ਸੀ ਉਹ?
ਹਾਂ।
ਲੈ ਨੈਣ ਦੇ ਵੀ ਫਰੈਂਡ ਸੀ।
ਲੈ ਦੇ ਦੇ ਦੇ।
ਅੱਛਾ ਚਲੋ ਚੱਲ ਨੈਣ, ਲਿਆ ਬੈਗ ਫੜਾ ਪੁੱਤ। ਆ ਟੋਪੀ ਥੱਲੇ ਚੜਤੀ ਹੈ। ਚਲੋ ਲਾਹੋ ਸ਼ੂ ਲਾ ਦੋ। ਕੀ ਲਾਵਾਂ ਪਹਿਲਾਂ? ਸ਼ੂ ਲਾ ਦਾਂ? ਚਲੋ।
ਮੈਂ ਹੈਪੀ ਲਾ ਲੂੰ।
ਆਪੇ ਲਾ ਲੇਗਾ?
ਹਾਂ।
ਮੇਰਾ ਪੁੱਤ ਵੱਡਾ ਹੋ ਗਿਆ ਨਾ ਹੁਣ। ਮੈਂ ਪਟਕਾ ਲਾ ਦਿੰਦੀ ਹਾਂ, ਟਾਈਟ ਆ।
ਤੁਝੇ ਮੈਂ ਲਾ ਲੂੰ।
ਮੈਂ ਲਾ ਦਿੰਦੀ ਹਾਂ ਪੁੱਤ। ਨੈਣ ਵੀ, ਨੈਣ ਚੱਲ ਮੈਂ ਲਾਉਣੀ ਆ ਪੁੱਤ ਤੇਰੇ ਕੱਪੜੇ, ਰੁਕ ਦੋ ਮਿੰਟ।
ਤਾਂ ਸਾਊ ਪੁੱਤ ਆ ਮੰਮਾ ਦਾ, ਸਾਊ ਪੁੱਤ ਦੋਨੇ ਜਾਣੇ। ਆ ਕਿੱਥੋਂ ਲੈ ਕੇ ਆਇਆ ਮੈਂ? ਹੈ ਹਾਂ
ਇਹ ਤਾਂ ਇੱਥੇ ਵੀ ਲੈਂਦਾ ਵਾ।
ਵੀਰੇ ਦਾ ਵਾ?
ਇਹ ਤਾਂ ਮੇਰਾ ਠੀਕ ਆ।
ਥੋੜਾ ਸੀਗਾ।
ਇਹ ਪਤਾ ਨਹੀਂ ਕਿਹੜਾ ਠੀਕ ਪੇ।
ਨਿੱਕੇ ਨਿੱਕੇ ਹੱਥਾਂ ਨਾਲ ਖੋਲਦਾ।
ਤੇ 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 ਠੀਕ।
ਗੰਦੇ ਬੱਚੇ। ਲਿਆ ਪੁੱਤ ਸ਼ੂ ਲਾਵਾਂ, ਇੱਥੇ ਚੇਅਰ ਤੇ ਬੈਠੋ। ਮੰਮਾ ਆਉਂਦੀ ਆ ਪੁੱਤ, ਫੌਜਣ ਆਂਟੀ ਨਾਲ ਗਈ ਆ।
ਇੱਥੇ ਮਾ
ਆਹ ਸਾਗ ਤੋੜਨ ਗਈ ਹੈ। ਹਾਂਜੀ
ਨਾ।
ਲਾ ਤੇ ਜਰਾਬਾਂ ਵੀ ਲਾ ਦੋ।
ਹਾਂ। ਮਮਾ ਹਾਂ ਹਾਂ ਤਾਂ ਕੀਤੀ ਦਾ ਮਾ ਓਦੀਆ।
ਕੀ?
ਆਹ ਦਾ ਬੋਦੀਆ।
ਅੱਛਾ।
ਆਹ ਦਾ ਫਤਾ ਓਏ ਏਦੀਆ।
ਲਾਓ, ਲਾ ਦੋ।
ਚਾਚੀ, ਸ਼ਮੀਤ ਹੋਰ ਸਕੂਲ ਤੇ ਲੱਗ ਗਈ।
ਸਮੀਤ ਹੋਰ ਕਿਤੇ ਲੱਗ ਗਈ? ਕਿਉਂ?
ਆਦੀ ਫਰੈਂਡ ਦੇ।
ਅੱਛਾ, ਇਹ ਸਮੀਤ ਹਟ ਗਈ ਆਉਣੋਂ ਸਕੂਲੋਂ ਹੈ ਇੰਦਰਪ੍ਰੀਤ?
ਹੂੰ ਮੰਮਾ ਹੋਰ ਪਿੱਛੇ। ਮੰਮਾ, ਚਾਚੀ, ਉਹ ਕਹਿੰਦੇ ਵੀ ਉਹ ਬਾਹਲੇ ਪੈਸੇ ਲੈਂਦੇ ਆ।
ਅੱਛਾ।
ਤਾਈ ਉਹ ਤੂੰ ਤੂੰ ਤੇ ਕਰ ਤੇ।
ਅੱਛਾ, ਲਾ ਦੇ ਹੁਣ ਗਲ ਦੇ ਵਿੱਚੋਂ ਹਾਰ, ਰਾਣੀ ਹਾਰ।
ਹਾਂ, ਛੋਟ ਆਈ।
ਹਾਂਜੀ ਪੁੱਤ, ਲਿਆ ਮੈਂ ਲਾਵਾਂ। ਲਿਆਓ ਲਿਆਓ ਲਿਆਓ।
ਪਾਪਾ ਦਾਦੇ।
ਪੜਕਾ ਮੈਂ ਲਾ ਦੇਣਾ। ਟਾਈਟ ਆ ਨਾ? ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਆਓ।
ਮੇਰੇ ਤੋਂ ਟਾਈਟ ਬੰਨਿਆ ਗਿਆ ਅੱਜ ਪੁੱਤ, ਮੇਰੇ ਤੋਂ ਹੀ ਟਾਈਟ ਬੰਨਿਆ। ਮੈਂ ਸਵੇਰੇ ਵੀ ਕਿਹਾ ਸੀ ਤੈਨੂੰ ਪੁੱਤ, ਟਾਈਟ ਬੰਨਿਆ ਗਿਆ।
ਮੰਮਾ ਦਾਦੇ।
ਲਿਆ। ਨਰਾਇਣ ਇੰਦਰ ਤੇ ਨਰਾਇਣ ਦੀ ਯੂਨੀਫਾਰਮ, ਮੰਜਾ ਹੀ ਸਾਰਾ ਭਰਤਾ ਸਾਰੀ ਚੀਜ਼ਾਂ ਨਾਲ। ਆ ਜਾਓ। ਲਿਆ ਆਪਾਂ ਇੰਦਰ ਦਾ ਬੈਗ ਦੇਖੀਏ। ਵਾਹਿਗੁਰੂ ਤੇਰੇ ਹੀ ਆਸਰਾ।
ਮੰਮਾ, ਕੱਲੂ ਵੀ ਟੁੱਟੀ ਆ।
ਕੱਲ੍ਹ ਨੂੰ ਜਾਣਾ, ਕੱਲ੍ਹ ਦਾ ਦਿਨ ਹੀ ਜਾਣਾ। ਟੈਸਟ ਹੋਇਆ ਸੀ ਕੋਈ?
ਮੰਮਾ, ਕੱਲੂ ਵੀ ਟੁੱਟੀ ਆ।
ਮੈਨੂੰ ਟੈਸਟ ਦੇਖ ਲੈਂਦੇ ਤੇਰਾ।
ਅਰੇ ਨਾ, ਇੱਥੇ ਨਹੀਂ ਹੋਇਆ ਕਿ।
ਹੋਇਆ ਨੀ ਟੈਸਟ ਕੋਈ ਅੱਜ? ਪਿੱਛੇ ਦੇਖਦੀ ਹਾਂ।
ਮੰਮਾ, ਉਹ ਹੱਥ ਮੈਂ ਤੁੱਲੇ ਦਾ ਟੀਕੀਆਂ ਕਾਪੀਆਂ।
ਆ ਦੇ। ਅੱਛਾ, ਉੱਥੇ ਰੱਖਤੀ ਆ, ਦੇ ਦੇਤੀ ਆ ਮੈਡਮ ਮੈਡਮ ਨੂੰ।
ਹਾਂ ਹਾਂ।
ਠੀਕ ਆ।
ਉੱਤੇ ਦਾ ਟੀਕੀਆਂ।
ਆ ਜਾਣੇ, ਯੂਨੀਫਾਰਮ ਲਾਵਾਂ। ਭੱਜੇ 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 ਭੱਜੇ।
ਮੰਮਾ, ਹਾਂ ਕੀਤੀ।
ਸਾਡੇ ਸ਼ੈਤਾਨ ਬੱਚੇ ਦੇਖੋ ਰਸੋਈ 'ਚ ਪਹੁੰਚ ਚੁੱਕੇ ਆ।
ਫੁੱਲ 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 ਫੁੱਲ।
ਨੋ, ਨਹੀਂ ਨਹੀਂ, ਫੋਨ ਨਹੀਂ ਮਿਲਣਾ ਹੈਗਾ। ਮੈਂ ਤਾਂ ਕੁਛ ਉਹ ਕਰ ਰਿਹਾ, ਪਿੱਛੇ ਡਿੱਪੇਗਾ।
ਪਾਪਾ ਤਾਂ ਨਹੀਂ ਪੀਣੀ।
ਚਾਹ ਨਹੀਂ ਪੀਣੀ ਤੂੰ? ਏਡਾ ਬੈ ਇੰਨਾ ਆ। ਨੈਣ ਦੇ ਅਸੀਂ ਪਾਉਣੇ ਕੱਪੜੇ ਹਜੇ। ਇੰਦਰ ਗਿਆ ਸੀ ਸੌਂ ਤੇ ਹੁਣ ਆਪਾਂ ਆਏ ਆ ਸਾਗ ਤੋੜਨ। ਥੋੜ੍ਹਾ ਜਿਹਾ ਸਾਗ ਤੋੜ ਲਈਏ ਕਿਉਂਕਿ ਸਾਗ ਦੀ ਰੁੱਤ ਚੱਲਦੀ ਆ ਤੇ ਆਪਾਂ ਘਰੇ ਜਾ ਕੇ ਬਣਾਵਾਂਗੇ। ਅੱਜ ਨਹੀਂ ਬਣਾਉਂਦੇ ਪਰ ਕੱਲ੍ਹ ਨੂੰ ਬਣਾਵਾਂਗੇ ਸਾਗ। ਤੇ ਥੋੜ੍ਹਾ ਜਿਹਾ ਆਪਾਂ ਤੋੜ ਲਿਆ ਵਾ ਤੇ ਸਾਗ ਦੇਖੋ ਕਿੰਨਾ ਸੋਹਣਾ ਖੇਤ ਲੱਗਦਾ ਸਰ੍ਹੋਂ ਦਾ ਨਾ। ਇਹ ਚੀਜ਼ਾਂ ਤੁਹਾਨੂੰ ਪਿੰਡਾਂ 'ਚ ਹੀ ਮਿਲਣੀਆਂ ਨੇਗੀਆਂ। ਤੇ ਇੱਧਰ ਸਾਡੇ ਦੋ ਫੈਮਿਲੀ ਮੈਂਬਰ ਵੀ ਸਾਗ ਤੋੜਨ ਲੱਗੇ ਪਏ ਆ ਤੇ ਆਪਾਂ ਤੋੜ ਕੇ ਬਸ ਘਰ ਨੂੰ ਚੱਲਾਂਗੇ। ਹੋ ਸਕਦਾ ਜਾਨੂੰ ਇੰਦਰ ਵੀ ਜਿਹੜਾ ਆਪਣਾ ਸੌਂ ਕੇ ਉੱਠ ਖੜਿਆ ਹੋਵੇ। ਤੇ ਚਲੋ ਆਪਾਂ ਤੋੜੀਏ ਸਾਗ।
ਮੰਮੀ ਹਲਤੇ ਪਾ ਹਲਤਾ
ਅਸੀਂ ਖਾਣ ਲੱਗੇ ਆ ਮੂੰਗਫਲੀ, ਸਾਡੇ ਬੱਚੇ ਪਿਆਰੇ ਪਿਆਰੇ ਪਿਆਰੇ। ਇਹਦੇ ਵਿੱਚ ਪਾ ਪਾ ਲਓ, ਡੱਬੇ ਦੇ ਵਿੱਚ ਪਾ ਲਓ।
ਇੱਧਰ ਨੂੰ ਕਰ, ਉਧਰ ਨੂੰ ਉਧਰ ਨੂੰ ਕਰ।
ਮੂੰਗਫਲੀ ਖਾਣ ਲੱਗਿਆ ਮੇਰਾ ਬੱਚਾ।
ਨਾ ਦਾ
ਇੰਨੀ ਮੂੰਗਫਲੀ ਅਸੀਂ ਖਾ ਚੁੱਕੇ ਆ ਤੇ ਹੋਰ ਪਾਉਣੀ ਆ?
ਨਾ ਨਾ ਮੈਂ ਕੋਲ ਪਾਤੇ।
ਜ਼ਿਆਦਾ ਖਾਧੀ ਤਾਂ ਢਿੱਡ ਹੀ ਦੁਖੂਗੀ।
ਤੂੰ ਨਾ ਦੇ, ਤੂੰ ਦੇ ਲਾ।
ਨਰੈਣ ਨੂੰ ਦੇਣੀ ਆ?
ਹਾਂ।
ਠੀਕ ਆ। ਤੇ ਇੱਧਰ ਬਾਏ ਕਰਦੇ ਫਿਰ ਹੁਣ, ਇੱਧਰ ਬਾਏ ਕਰ ਦੋ।
ਬਾਏ।
ਬਾਏ। ਅਸੀਂ ਵੀਡੀਓ ਕਰਨ ਲੱਗੇ ਆ ਸਮਾਪਤੀ। ਸਾਡੀ ਵੀਡੀਓ ਨੂੰ ਕਰ ਦਿਓ like, Very good.
bye.
Channel ਨੂੰ ਕਰ ਦਿਓ Subscribe, very good.
ਬਾਏ।